ਸੋ ਇੱਕ ਨਾਮੀ ਮਠਿਆਈ ਦੀ ਦੁਕਾਨ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਲੰਧਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇੱਕ ਮਹਿਲਾ ਆਪਣੇ ਬੱਚੇ ਦੇ ਪਾਸ ਹੋਣ ਦੀ ਖੁਸ਼ੀ ਵਿੱਚ ਦੁਕਾਨ ਤੋਂ ਜਦੋਂ ਮਿਠਾਈ ਲੈਣ ਗਈ, ਲੇਕਿਨ ਮਿਠਾਈ ਦੇ ਵਿੱਚ ਕੀੜਾ ਨਿਕਲਣ ਤੋਂ ਬਾਅਦ ਮਹਿਲਾ ਵੱਲੋਂ ਦੁਕਾਨ ਤੇ ਆ ਕੇ ਹੰਗਾਮਾ ਕੀਤਾ ਗਿਆ। ਮਹਿਲਾ ਦਾ ਕਹਿਣਾ ਹੈ ਕਿ ਜੇਕਰ ਕੀੜੇ ਵਾਲੀ ਮਿਠਾਈ ਖਾ ਕੇ ਉਹ ਬਿਮਾਰ ਹੋ ਜਾਂਦੇ ਤਾਂ ਉਸ ਦਾ ਕੌਣ ਜ਼ਿੰਮੇਦਾਰ ਹੁੰਦਾ। ਮਹਿਲਾ ਨੇ ਮਿਠਾਈ ਦੀ ਵੀਡੀਓ ਵੀ ਦਿਖਾਈ ਹੈ। ਇਸ ਦੌਰਾਨ ਮਹਿਲਾ ਵੱਲੋਂ ਦੁਕਾਨ ਦੇ ਬਾਹਰ ਹੈ ਜਿਹੜਾ ਜੰਮ ਕੇ ਹੰਗਾਮਾ ਕੀਤਾ ਗਿਆ। ਦਰਅਸਲ ਮਹਿਲਾ ਜਦ ਦੁਕਾਨ ਤੇ ਮਠਿਆਈ ਦੀ ਸ਼ਿਕਾਇਤ ਕਰਨ ਦੇ ਲਈ ਆਈ ਤਾਂ ਦੁਕਾਨ ਦੇ ਕਰਮੀਆਂ ਦੇ ਵੱਲੋਂ ਉਸ ਨਾਲ ਗਲਤ ਵਤੀਰਾ ਕੀਤਾ ਗਿਆ। ਮਹਿਲਾ ਨੇ ਕਿਹਾ, ਕਰਮੀਆਂ ਦੇ ਵੱਲੋਂ ਉਸ ਨੂੰ ਝੂਠਾ ਦੱਸਿਆ ਜਾ ਰਿਹਾ ਹੈ, ਜਦਕਿ ਮੈਨੇਜਰ ਵੱਲੋਂ ਗਲਤੀ ਮੰਨੀ ਗਈ ਹੈ। ਮਹਿਲਾ ਨੇ ਕਿਹਾ, ਹੁਣ ਦੁਕਾਨ ਮਾਲਕ ਹੀ ਉਹਨਾਂ ਨੂੰ ਅੰਦਰ ਬੈਠ ਕੇ ਗੱਲ ਕਰਨ ਨੂੰ ਕਹਿ ਰਿਹਾ, ਲੇਕਿਨ ਉਹ ਮੀਡੀਆ ਦੇ ਸਾਹਮਣੇ ਦੁਕਾਨ ਮਾਲਕ ਨੂੰ ਆ ਕੇ ਗੱਲ ਕਰਨ ਦੀ ਗੱਲ ਹੀ ਆਖੀ ਹੈ। ਸੋ ਇਸ ਦੌਰਾਨ ਮਹਿਲਾ ਨੇ ਦੋਸ਼ ਲਾਏ ਨੇ, ਦੁਕਾਨ ਕਰਮੀਆਂ ਦੇ ਵੱਲੋਂ ਹੁਣ ਡੱਬੇ ਬਦਲ ਦਿੱਤੇ ਗਏ ਨੇ। ਮਹਿਲਾ ਨੇ ਕਿਹਾ, ਇਹ ਸਿਹਤ ਵਿਭਾਗ ਨੂੰ ਸ਼ਿਕਾਇਤ ਕਰੇਗੀ ਅਤੇ ਦੁਕਾਨ ਨੂੰ ਸੀਲ ਕਰਵਾ ਦਿੱਤਾ ਜਾਵੇਗਾ। ਮਹਿਲਾ ਦਾ ਕਹਿਣਾ ਹੈ ਕਿ ਇੱਕ ਪਾਸੇ ਗਲਤੀ ਮੰਨੀ ਜਾ ਰਹੀ ਹੈ, ਲੇਕਿਨ ਦੂਜੇ ਪਾਸੇ ਝੂਠ ਬੋਲ ਕੇ ਮਠਿਆਈ ਲੈਣ ਦੀ ਗੱਲ ਵੀ ਕਹੀ ਜਾ ਰਹੀ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਦੀਦੀ, ਇਹ ਨਾ ਦੇਖਦੇ ਬੱਚੇ ਦੇ ਅੰਦਰ ਕੁਝ ਚਲੇ ਜਾਂਦਾ, ਕੌਣ ਜ਼ਿੰਮੇਵਾਰ ਸੀ? ਬਹੁਤ ਵੱਡੇ ਸਵਾਲ ਹੈ।
ਖੁਦ ਪ੍ਰਸ਼ਾਸਨ ਨੂੰ ਪੁੱਛ ਰਹੀ ਹਾਂ, ਅਗਰ ਮੇਰੇ ਬੱਚੇ ਨੂੰ ਜਾਂ ਜਿਨ੍ਹਾਂ ਨੇ ਮਿਠਾਈ ਖਾਧੀ, ਅਗਰ ਉਹਨਾਂ ਦੀ ਸਿਹਤ ਨਾਲ ਕੋਈ ਖਿਲਵਾੜ ਹੁੰਦਾ, ਉਹਨਾਂ ਨੂੰ ਕੁਝ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਹੈ?
ਲੋਕੀ ਇੰਨੇ ਇੰਨੇ ਮਹਿੰਗੇ
ਮਾਰਦੇ ਆ, ਇਹ ਚੀਜ਼ ਨਾ ਕਰੀਏ। ਚਲੋ, ਓਕੇ।
ਹਾਂਜੀ ਮੈਮ, ਹੁਣ ਤੁਸੀਂ ਸੈਟਲਮੈਂਟ ਹੋ ਜਿਹੜੇ ਤੁਸੀਂ ਪਹਿਲਾਂ ਆਰੋਪ ਲਗਾ ਰਹੇ ਸੀਗੇ।
ਸਰ, ਉਹਨਾਂ ਨੇ ਇਹਨਾਂ ਦੇ EMPLOYE ਨੇ ਕਿਹਾ ਵੈ ਕਿ ਸਾਡੇ ਕੋਲ ਇੱਕ ਛੋਟੀ ਜਿਹੀ ਮਿਸ ਹੈਪਨਿੰਗ ਜੋ ਤੁਹਾਡੇ ਨਾਲ ਜੋ ਹੋਇਆ ਵੈ, ਹਨਾ, ਵੀ ਕਿ ਸਾਨੂੰ ਪਤਾ ਨਹੀਂ ਲੱਗਾ ਹੈਗਾ। ਬਾਕੀ ਜਿਹੜੇ ਇਹਨਾਂ ਨੇ ਕਿਹਾ ਕਿ ਜਿਹੜੇ ਮਿਠਾਈ ਤੋਂ ਤੁਹਾਨੂੰ ਪ੍ਰੋਬਲਮ ਹੈਗੀ ਹੈ, ਅਸੀਂ ਉਹ ਸਾਰੀ ਦੀ ਸਾਰੀ ਟੋਟਲੀ ਮਿਠਾਈ ਡਿਸਟਰੋਏ ਕਰਦੇ ਹਾਂ।
ਨਹੀਂ, ਤੁਸੀਂ ਮੈਮ ਪਹਿਲਾਂ ਵੀ ਜਿੱਦਾਂ ਮੀਡੀਆ ਸੱਦ ਕੇ ਤੁਸੀਂ ਬੁਲਾਇਆ ਗਿਆ ਸੀ ਤੁਹਾਨੂੰ ਮੀਡੀਆ ਨੂੰ,
ਬਿਲਕੁਲ ਮੇਰਾ ਰਾਈਟ ਬਣਦਾ ਸਰ।
ਭਈਆ,
ਅਗਰ ਸਰ, ਪਹਿਲੇ
ਤੇ ਤੁਸੀਂ ਪਹਿਲਾਂ ਵੀ ਬੈਠ ਕੇ ਵੀ ਇੱਦਾਂ ਸੋਲਟ ਆਊਟ ਹੋ ਸਕਦਾ ਸੀ ਤੁਹਾਡਾ।
ਪਹਿਲੇ ਇਹਨਾਂ ਨੇ ਬੋਲੇ ਬਦਤਮੀਜ਼ੀ ਕੀਤੀ ਸੀ,
ਮੇਰੇ ਨਾਲ ਬੈਠੇ ਹੀ ਨਹੀਂ ਸੀ, ਮੇਰੇ ਨਾਲ ਬੈਠੇ ਹੀ ਨਹੀਂ, ਮੇਰੇ ਨਾਲ ਮਾਲਕ ਜਾਂ ਕਿਸੇ ਨੇ ਗੱਲ ਹੀ ਨਹੀਂ ਕੀਤੀ ਸੀ, ਮੇਰੇ ਨਾਲ EMPLOYE ਬਦਤਮੀਜ਼ੀ ਕਰ ਰਹੇ ਸੀ।
ਹੂੰ
ਹੁਣ ਉਹਨਾਂ ਦਾ ਕੀ ਕਹਿਣਾ ਕੀ ਹੈ ਜੀ ਤੁਹਾਡਾ?
ਉਹਨਾਂ ਨੇ ਸਰ, ਜਿਹੜੀ ਮੈਂ ਤੁਹਾਨੂੰ ਪਹਿਲੇ ਵੀ ਇਹ ਗੱਲ ਕਹੀ ਕਿ ਜਦੋਂ ਮੈਂ ਆਈ ਹਾਂ, ਇਹਨਾਂ ਨੇ ਮਿਠਾਈ ਅੱਗੇ ਪਿੱਛੇ ਕਰ ਦਿੱਤੀ ਸੀ। ਮੈਂ ਹਜੇ ਵੀ ਉਸੇ ਚੀਜ਼ ਤੇ ਖੜੀ ਹਾਂ, ਬਟ ਇਹਨਾਂ ਨੇ ਦੁਬਾਰਾ ਇਹ ਚੀਜ਼ ਕਹੀ ਹੈ ਕਿ ਦੁਬਾਰਾ ਇਹ ਨੌਬਤ ਨਹੀਂ ਆਏਗੀ। ਅਗਰ ਸਾਡੇ ਕਿਸੇ ਵਰਕਰ ਕੋਲ ਗਲਤੀ ਹੋਈ ਹੈ ਤੇ ਅਸੀਂ ਉਸ ਚੀਜ਼ ਨੂੰ ਰਿਅਲਾਈਜ਼ ਕਰਦੇ ਹਾਂ। ਸੈਕਿੰਡ, ਇਹਨਾਂ ਨੇ ਫਿਰ ਦੁਬਾਰਾ ਮੈਨੂੰ ਉਹੀ ਚੀਜ਼ ਹੀ ਇਹਨਾਂ ਨੇ ਰਿਟਰਨ ਕੀਤੀ ਹੈ।
ਚੇਂਜ ਕਰ।
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਇੱਕ ਵਾਰੀ ਸਾਡੇ ਤੇ ਟਰਸਟ ਕਰਕੇ ਦੇਖੋ, ਗੱਲ ਵੀ ਮਿਠਾਈ ਦੀ ਨਹੀਂ ਹੈ, ਗੱਲ ਹੈ ਸਿਹਤ ਕਿਸੇ ਦੀ।
ਅਸੀਂ ਲੋਕਾਂ ਵਾਸਤੇ ਲੜਾਈ ਕੀਤੀ ਹੈ।
ਹਾਂ,
ਤੁਸੀਂ ਹੁਣੇ ਕੁਝ ਟਾਈਮ ਪਹਿਲਾਂ ਕਹਿ ਰਹੇ ਸੀ ਕਿ ਇਹਨਾਂ ਦੀ ਮਿਠਾਈ ਚੋਂ ਕੁਝ ਨਿਕਲਿਆ, ਸਾਰੀ ਆਪਾਂ ਇੱਥੋਂ ਦੀ ਉਹਨਾਂ ਕੋਲ ਡਿਸਟਰੋਏ ਕਰਾਵਾਂ, ਬਟ ਤੁਸੀਂ ਹੁਣ ਫਿਰ ਮਿਠਾਈ ਦਾ ਡੱਬਾ ਹੀ ਲੈ ਕੇ ਜਾ ਰਹੇ ਹੋ।
ਬਿਲਕੁਲ ਨਿਕਲਿਆ ਸੀ। ਹਾਂਜੀ ਹਾਂਜੀ ਬ੍ਰਦਰ, ਮੈਂ ਤੁਹਾਨੂੰ ਕੀ ਕਹਿ ਰਹੀ ਹਾਂ ਕਿ ਤੁਹਾਡੇ ਸਾਹਮਣੇ ਉਹਨਾਂ ਨੇ ਕਿਹਾ ਕਿ ਸਾਡੇ ਤੇ ਇੱਕ ਵਾਰੀ ਫੇਰ ਟਰਸਟ ਕਰੋ।
ਚੈੱਕ ਕਰਕੇ।
ਮੈਂ ਉਸ ਚੀਜ਼ ਨੂੰ ਡਿਨਾਈ ਨਹੀਂ ਕਰ ਰਹੀ ਹਾਂ, ਠੀਕ ਹੈ ਨਾ? ਅਗਰ ਇਹ ਚੀਜ਼ ਮੈਂ ਕਰਨੀ ਹੁੰਦੀ, ਮੈਂ ਭਈਆ ਅੰਦਰੋਂ ਵੀ ਇਹ ਮਿਠਾਈ ਲੈ ਕੇ ਤੇ ਚੁੱਪ ਕਰਕੇ ਲੈ ਕੇ ਜਾ ਸਕਦੀ, ਬਟ ਮੈਂ ਮੀਡੀਆ ਸਾਹਮਣੇ ਇਹ ਗੱਲ ਲਿਆਂਦੀ ਸੀ ਔਰ ਮੇਰਾ ਫਰਜ਼ ਬਣਦਾ ਜੋ ਉਹਨਾਂ ਨੇ ਮੈਨੂੰ ਕਿਹਾ ਵੈ ਕਿ ਦੁਬਾਰਾ ਇਹ ਚੀਜ਼ ਨਹੀਂ ਹੋਏਗੀ, ਅਗਰ ਕਿਸੇ ਸਟਾਫ ਨੇ ਅਗਰ ਇਹ ਗਲਤੀ ਕੀਤੀ ਹੈ ਤਾਂ ਉਹ ਗਲਤੀ ਦਾ ਰਿਅਲਾਈਜ਼ ਕਰਦੇ ਨੇ।
EMPLOYEE ਦੀ ਗਲਤੀ
EMPLOYEE ਦੀ ਗਲਤੀ ਸੀਗੀ, ਦੁਬਾਰਾ ਇਸ ਤਰ੍ਹਾਂ ਦੀ ਚੀਜ਼ ਨਹੀਂ ਹੋਏਗਾ। ਤੇ ਉਹਨਾਂ ਨੇ ਮੈਨੂੰ ਉਹਦੇ ਬਦਲੇ ਮਿਠਾਈ ਦੂਸਰੀ ਦਿੱਤੀ ਔਰ ਸੌਰੀ ਫੀਲ ਕੀਤੀ ਉਸ
ਜੇਕਰ ਇੱਕ ਹੋਰ ਗੱਲ ਮੈਡਮ ਆਪਾਂ ਕਰੀਏ, ਤੁਸੀਂ ਹੁਣੇ ਮੀਡੀਆ ਨੂੰ ਸੱਦਿਆ ਸੀ, ਉਸ ਤੋਂ ਬਾਅਦ ਤੁਸੀਂ ਕੁਝ ਵੀਡੀਓਜ਼ ਵੀ ਸੈਂਡ ਕੀਤੀਆਂ ਸੀ, ਬਟ ਕੁਝ ਟਾਈਮ ਬਾਅਦ ਤੁਸੀਂ ਉਹ ਵੀਡੀਓਜ਼ ਡਿਲੀਟ ਕਰ ਦਿੱਤੀਆਂ, ਇਸ ਦਾ ਕੀ ਕਾਰਨ ਹੈ ਜੀ?
ਮੇਰੀ ਗੱਲ ਸੁਣੋ, ਉਹਨਾਂ ਦੇ ਅਗਰ ਮੈਨੇਜਰ ਨਾਲ ਹੈ ਨਾ ਜੋ ਗੱਲ ਹੋਈ, ਮੈਂ ਮੈਨੇਜਰ ਨੂੰ ਵੀ ਤੇ ਮੈਨੇਜਰ ਨੇ ਔਨ ਰਿਕਾਰਡ ਤੁਹਾਨੂੰ ਕਿਹਾ ਸੀਗਾ ਕਿ ਹਾਂਜੀ, ਮੇਰੇ ਤੋਂ ਗਲਤੀ ਹੋਈ ਹੈ, ਠੀਕ ਹੈ। ਉਹਨਾਂ ਨੇ ਕਹਿੰਦੇ ਕਿ ਮਾਲਕ ਦੀ ਗਲਤੀ ਨਹੀਂ ਹੈ ਨਾ, ਮਾਲਕ ਨੇ ਸੂਟ ਬਣਾ ਰਿਹਾ ਸੀਗਾ ਨਾ ਬਣਾਈ, ਜਾਂ ਜਿੰਨਾ ਵਰਕਰ ਨੇ ਜਾਂ ਜੋ ਵੀ ਆ, ਉਹਨਾਂ ਸਾਰਿਆਂ ਨੂੰ ਬੁਲਾਇਆ, ਸਾਰਿਆਂ ਨੂੰ ਪੁੱਛਿਆ, ਸਾਰਿਆਂ ਨੇ ਉਸ ਚੀਜ਼ ਦੀ ਸੌਰੀ ਫੀਲ ਕੀਤੀ ਹੈ ਬ੍ਰਦਰ।
ਹੁਣ ਉਹਨਾਂ ਨੇ ਸਾਰਿਆਂ ਕੋਲ ਸੌਰੀ ਫੀਲ ਕਰਵਾਈ ਹੈ, ਸਾਨੂੰ ਵੀ ਅੱਛਾ ਲੱਗਾ ਕਿ
ਬਟ ਮੈਮ, ਕਿਤੇ ਨਾ ਕਿਤੇ
ਦੀਦੀ, ਇਹ ਨਾ ਦੇਖਦੇ ਬੱਚੇ ਦੇ ਅੰਦਰ ਕੁਝ ਚੱਲੇ ਦਾ ਕੌਣ ਜ਼ਿੰਮੇਵਾਰ ਸੀ? ਬਹੁਤ ਵੱਡੇ ਸਵਾਲ ਹੈ।
ਖੁਦ ਪ੍ਰਸ਼ਾਸਨ ਨੂੰ ਪੁੱਛ ਰਹੀ ਹਾਂ, ਅਗਰ ਮੇਰੇ ਬੱਚੇ ਨੂੰ ਜਾਂ ਜਿਨ੍ਹਾਂ ਨੇ ਮਿਠਾਈ ਖਾਧੀ, ਅਗਰ ਉਹਨਾਂ ਦੀ ਸਿਹਤ ਨਾਲ ਕੋਈ ਖਿਲਵਾੜ ਹੁੰਦਾ, ਉਹਨਾਂ ਨੂੰ ਕੁਝ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਹੈ?
ਲੋਕੀ ਇੰਨੇ ਇੰਨੇ ਮਹਿੰਗੇ
ਨਿੱਕੀ ਜਿਹੀ ਦੁਕਾਨ ਤੇ ਬੈਠੇ ਨੇ, ਗੋਦਾਮ ਪਾਈ ਜਾਂਦਾ ਲੋਕਾਂ ਨੂੰ ਲੁੱਟ ਲੁੱਟ ਕੇ, ਕੀੜੇ ਵਾਲੇ ਮਿਠਾਈਆਂ ਖਵਾ ਉਹ ਵੀ ਲੈ ਕੇ ਇਹਨਾਂ ਨੇ ਹੱਥ ਦੇਖੋ ਕਿੰਨੀ ਗੱਡੀ ਮਾਰੀ। ਅੰਦਰ ਆ ਕਹਿੰਦੇ ਘਟੀਆ ਮਿਠਾਈ ਦਿੱਤੀ ਹੈ, ਮਿਲਾਵਟ ਵਾਲੀ ਚੀਜ਼ ਤੇ ਉਹਨਾਂ ਨੇ ਵੀ ਮਿਲਾਵਟ ਕੀਤੀ ਹੈ, ਨੌਕਰਾਂ ਨੇ ਥੋੜਾ ਕੀਤੀ ਹੈ।
ਯਾਰ, ਮੈਂ ਤਾਂ ਤੁਹਾਨੂੰ ਵੀ ਅੰਦਰ ਬੁਲਾ ਰਿਹਾ, ਦੁਕਾਨ ਦੇ ਤੇ ਸੱਚਾਈ ਦਿਖਾ ਰਿਹਾ। ਉਹ ਮੰਨਦੇ ਆ ਗਲਤੀ ਹੋਈ, ਹੁਣ ਦੱਸੋ ਕੀ ਕਰੀਏ?
ਨਹੀਂ, ਮੈਡਮ ਓਨਰ ਕਹਿ ਰਿਹਾ ਗਲਤੀ ਮੰਨਦਾ ਤੇ ਓਨਰ ਕਾ ਇੱਥੇ ਆ ਕੇ ਮੰਨ ਤੇ ਤੂੰ ਕਾ ਬਾਹਰ ਨੱਸ ਕੇ ਅੰਦਰ ਆਉਣਾ ਚਲੋ ਨਹੀਂ ਆ ਕੇ ਇੱਥੇ ਚੈਕਿੰਗ।
ਨਹੀਂ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਦੁਕਾਨ ਵੀ ਨਹੀਂ ਬੰਦ ਹੋਏਗੀ।
ਕਰੂੰਗੀ, ਹੁਣ ਕਰੂੰਗੀ, ਕਿਉਂਕਿ ਮੈਨੂੰ ਨਹੀਂ ਸੀ ਪਤਾ ਇਹਨਾਂ ਦਾ ਮੇਰੇ ਨਾਲ ਇਹ ਵਤੀਰਾ ਹੋਏਗਾ, ਇਹ ਰੂਡ ਮੇਰੇ ਨਾਲ ਬੋਲਣਗੇ। ਮੈਨੂੰ ਇਹ ਸੀਗਾ ਕਿ ਚਲੋ ਹੋ ਗਈ।
ਰੂਡ ਕੌਣ ਬੋਲਿਆ ਤੁਹਾਡਾ ਜੀ?
ਸਰ, ਜਿਹੜੇ ਇੱਥੇ ਦਾ ਸਟਾਫ ਸੀਗਾ।
ਅੱਛਾ, ਸਟਾਫ ਗਲਤ ਬੋਲਿਆ ਤੁਹਾਡਾ।
ਕਹਿੰਦੇ ਲੇਡੀ ਗਲਤ ਹੈ, ਲੇਡੀ ਕਿਸ ਤਰ੍ਹਾਂ ਗਲਤ ਹੈ ਜਿਹੜੀ
ਇੱਕ ਮਿੰਟ ਮੈਡਮ, ਇੱਕ ਮਿੰਟ। ਹਾਂਜੀ ਮੈਡਮ, ਬੋਲਿਓ।
ਮੈਨੂੰ ਕਹਿੰਦੇ ਪਏ ਆ ਕਿ ਤੁਸੀਂ ਝੂਠ ਬੋਲ ਰਹੇ ਹੋ। ਸਰ, ਮੈਨੂੰ ਝੂਠ ਬੋਲਣ ਦੀ ਕੀ ਜ਼ਰੂਰਤ ਹੈ? ਮੇਰੀ ਕਿਹੜਾ ਇਹਨਾਂ ਨਾਲ ਪਰਸਨਲੀ ਕੋਈ ਖੁੰਦਕ ਹੈਗੀ ਹੈ? ਇਹਨਾਂ ਕੋਲੋਂ ਮਿਠਾਈ ਲੈ ਕੇ ਗਈ ਹਾਂ, ਆਪਣਾ ਮਤਲਬ ਕਿ ਅੱਛਾ ਇੱਕ ਦਿਨ ਸੈਲੀਬ੍ਰੇਟ ਕਰਨ ਵਾਸਤੇ ਲੈ ਕੇ ਗਈ ਹਾਂ। ਮੈਨੂੰ ਥੋੜਾ ਪਤਾ ਸੀ ਇਹਨਾਂ ਦੀ ਮਿਠਾਈ 'ਚ ਸਰ ਸੁੰਡੀਆਂ ਨਿਕਲਣੀਆਂ ਨੇ। ਔਰ ਮੈਂ ਆ ਕੇ ਇਹਨਾਂ ਨਾਲ ਗੱਲ ਕੀਤੀ ਹੈ, ਵੀਡੀਓ ਦਿਖਾਈ ਹੈ, ਇਹਨਾਂ ਦਾ ਮੈਨੇਜਰ ਨੇ ਕਿਹਾ ਕਿ ਹਾਂਜੀ ਸੌਰੀ, ਸਾਡੇ ਕੋਲ ਗਲਤੀ ਹੋਈ ਹੈ। ਬਾਕੀ ਸਟਾਫ ਕਹਿ ਰਿਹਾ ਕਿ ਨਹੀਂ ਨਹੀਂ ਜੀ, ਤੁਸੀਂ ਸਾਈਡ ਤੋਂ, ਤੁਸੀਂ ਝੂਠ ਬੋਲੋ। ਸਰ, ਮੈਂ ਝੂਠ ਕਿੱਥੇ ਬੋਲ ਰਹੀ ਹਾਂ? ਤੁਸੀਂ ਸਾਰੇ ਮੀਡੀਆ ਵਾਲਿਓ, ਮੈਂ ਵਿਦ ਪ੍ਰੂਫ ਤੁਹਾਨੂੰ ਦੱਸ ਰਹੀ ਹਾਂ, ਮੇਰੀ ਗਲਤੀ ਤੇ ਦੱਸੋ ਨਾ।
ਮੈਡਮ, ਕਿੱਦਾਂ ਦੇਖਦੇ ਹੋ, ਮਸ਼ਹੂਰ ਦੁਕਾਨ ਹੈ, ਤੁਸੀਂ ਆਪਣੇ ਬੱਚੇ ਲਈ ਪਿੱਛਾ ਲੈ ਕੇ ਆਏ ਹੋ।
ਸੌਰੀ ਗੱਲ ਹੈ, ਦੁਕਾਨ
ਕਿਉਂਕਿ ਜਦੋਂ ਬੰਦਾ ਇੱਦਾਂ ਦੀ ਦੁਕਾਨ ਤੇ ਨਾ ਫੇਥ ਕਰਕੇ, ਵਿਸ਼ਵਾਸ ਕਰਕੇ ਆਂਦਾ।
ਬਹੁਤ ਪੁਰਾਣੀ
ਨਹੀਂ ਤਾਂ ਦੁਕਾਨਾਂ ਦੇ ਸ਼ਹਿਰ 'ਚ ਹੋਰ ਵੀ ਬਹੁਤ ਆ ਜੀ, ਬੰਦਾ ਤਾਂ ਹੀ ਵਿਸ਼ਵਾਸ ਕਰਕੇ ਕੋਈ ਆਂਦਾ।
ਵਿਸ਼ਵਾਸ ਕਰਾ ਕੇ ਦਿਖਾ
ਬਹੁਤ ਪੁਰਾਣੀ ਦੁਕਾਨ ਹੈ ਸਰ ਇਹ, ਠੀਕ ਹੈ ਨਾ? ਅਸੀਂ ਵੀ ਟਰਸਟ ਕੀਤਾ ਸੀਗਾ ਕਿ ਸਾਡੀ ਆਪਣੇ ਏਰੀਆ ਦੀ ਦੁਕਾਨ ਹੈਗੀ ਹੈ, ਸਾਡੇ ਸਿਹਤ ਨਾਲ ਥੋੜੇ ਖਿਲਵਾੜ।
ਪਰ ਓਨਰ ਵੀ ਤੁਹਾਡੇ ਨਾਲ ਗੱਲ ਨਹੀਂ ਕਰ ਰਹੇ ਕੋਈ ਵੀ।
ਓਨਰ ਮੈਨੂੰ ਅੰਦਰ ਬੁਲਾ ਰਹੇ ਸਰ, ਮੈਂ ਅੰਦਰ ਕਿਉਂ ਜਾਵਾਂ? ਇੱਥੇ ਗੱਲ ਕਰਨ ਨਾ ਕਲੀਅਰਲੀ। ਮੈਂ ਕਿਹੜਾ ਪੈਸੇ ਲੈਣੇ ਜਾਂ ਮੈਨੂੰ ਕੋਈ ਇਹਨਾਂ ਨੇ ਕਰਨਾ ਵਾ? ਮੈਨੂੰ ਕੁਝ ਨਹੀਂ ਚਾਹੀਦਾ। ਜੋ ਸਟਾਕ ਹੈ ਸਰ, ਸੜਕ ਤੇ ਸੁੱਟਣ, ਠੀਕ ਹੈ? ਦੁਕਾਨ ਸੀਲ ਕਰਨ ਇਹਨਾਂ ਦੀ।
ਕਿੰਨਾ ਕੁ ਸਟਾਕ ਮਤਲਬ ਤੁਹਾਨੂੰ ਲੱਗਦਾ ਹੋਰ?
ਸਰ, ਇਹਨਾਂ ਨੇ ਮੇਰੇ ਸਾਹਮਣੇ ਕਿੰਨੇ ਡੱਬੇ ਚੇਂਜ ਕੀਤੇ ਹੈ।
ਡੱਬੇ ਚੇਂਜ ਕਰਤੇ।
ਵੀਡੀਓ ਬਣਾਓ ਇਹਨਾਂ
ਡੱਬੇ ਚੇਂਜ ਕੀਤੇ। ਜਦੋਂ ਮੈਂ ਕਿਹਾ ਤੇ ਇਹਨਾਂ ਨੇ ਮੈਨੂੰ ਹੱਸ ਕੇ ਮਤਲਬ ਕਿ ਕਹਿ ਦਿੱਤਾ ਕਿ ਤੁਸੀਂ ਝੂਠ ਬੋਲ ਰਹੇ ਹੋ, ਜਾਓ ਤੁਸੀਂ ਡੱਬਾ ਲੈ ਕੇ ਆਓ। ਮੈਂ ਉੱਥੇ ਖੜੀ ਹੋ ਗਈ ਸਰ, ਇਹਨਾਂ ਨੇ ਆਪਣੇ ਡੱਬੇ ਆਪਣੇ ਸਟਾਫ ਕੋਲੋਂ ਲੈ ਜਾਣੇ ਸ਼ੁਰੂ ਕਰ ਦਿੱਤੇ ਆ। ਉਸੇ ਵੇਲੇ ਮੈਂ ਆਪਣੀ ਫਰੈਂਡ ਨੂੰ ਕਿਹਾ ਵਾ, ਸਿਸਟਰ ਨੂੰ, ਕਿ ਸੋਨੀਆ, ਉਹ ਡੱਬੇ ਚੇਂਜ ਕਰ ਰਹੇ ਆ। ਸਰ, ਤੁਹਾਡੇ ਸਾਹਮਣੇ ਵੀਡੀਓ ਮੈਂ ਇੱਕ ਵਾਰੀ ਨਹੀਂ, ਮੈਂ 50 ਵਾਰੀ ਪਲੇ ਕਰ ਦਾਂਗੀ। ਔਰ ਉਹ ਦੇਖੋ, ਤੁਹਾਨੂੰ ਲੱਗ ਰਿਹਾ ਫਰੈਸ਼ ਬਾਈਟ ਜੋ ਇਹਨਾਂ ਨਾਮ ਰੱਖਿਆ
ਕਿਤੇ ਕੁਝ ਪ੍ਰਸ਼ਾਸਨ ਵੀ ਜਿਹੜਾ ਨਾਲ
ਬਿਲਕੁਲ ਲੱਗ ਰਿਹਾ, ਸਾਹਮਣੇ ਆ ਰਿਹਾ। ਜੇ ਕੋਈ ਫੋਨ ਨਹੀਂ ਚੱਕੇ, ਤਿੰਨ ਫੋਨ ਪਹਿਲੇ ਕਰਦੇ।
ਇਹ ਫਰੈਸ਼ ਬਾਈਟ ਕਿੱਥੋਂ ਲੱਗ ਰਿਹਾ ਤੁਹਾਨੂੰ, ਦੱਸੋ।
ਸੋ ਤੁਸੀਂ
ਸੋ ਬਿਲਕੁਲ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਸ਼ਹਿਰ ਦੀਆਂ ਤਸਵੀਰਾਂ ਨੇ।
ਮੈਡਮ, ਵੀਡੀਓ ਪਲੇ ਕਰਿਓ।
ਨਹੀਂ, ਉਹਨਾਂ ਗਲਤੀ ਦਾ ਤਾਂ ਚਲੋ ਨਾ।
ਤੁਹਾਡੇ ਸਾਹਮਣੇ ਉਹ ਗਲਤੀ ਮੰਨਦੇ ਨੇ, ਸੌਰੀ ਮੰਨਦੇ ਨੇ।
ਮਤਲਬ ਓਨਰ ਕਿਉਂ ਨਹੀਂ ਗਲਤੀ ਮੰਨਦੇ?
ਓਨਰ ਸਾਹਮਣੇ ਨਹੀਂ ਆ ਰਿਹਾ।
ਓਨਰ ਦੁਕਾਨ ਵਾਸਤੇ ਅੰਦਰ ਬੁਲਾ ਰਿਹਾ, ਅੰਦਰ ਆਓ।
ਮੈਂ ਕੀ
ਦੁਕਾਨਾਂ ਸੇ ਕਿਉਂ?
ਪਤਾ ਨਹੀਂ ਸਾਨੂੰ ਕੀ ਪਤਾ ਹੁਣ ਦੇ ਦਿਲ ਕੀ ਹੈ।
ਸੌਰੀ।
ਪੁਲਿਸ ਪ੍ਰਸ਼ਾਸਨ ਨੂੰ ਕਾਲ ਕੀਤੀ ਹੈ?
ਨਹੀਂ, ਹੁਣ ਮੈਂ ਕਰਾਂਗੀ ਕੰਪਲੀਟ। ਮੈਂ ਪਹਿਲਾਂ ਮੇਰਾ ਮੂਡ ਸੀਗਾ ਕਿ ਇਹਨਾਂ ਨਾਲ ਗੱਲ ਕਰਨਾ।
ਜੀ।
ਤੁਹਾਡੇ ਸਾਹਮਣੇ ਉਹਨਾਂ ਨੇ ਕਿਹਾ ਸਾਡੇ ਤੋਂ ਗਲਤੀ ਹੋ ਗਈ ਹੈ।
ਗਲਤੀ ਮੰਨ ਰਹੇ ਆ ਜੀ?
ਗਲਤੀ ਮੰਨ ਰਹੇ ਆ, ਧਮਕੀ ਵੀ ਕਰਾ ਰਹੇ ਆ।
ਧਮਕੀ ਕਾਹਦੀ ਕਰਾ ਰਹੇ ਜੀ?
ਕਰਾ ਰਹੇ ਆ। ਤੁਸੀਂ ਝੂਠ ਬੋਲ ਰਹੇ ਹੈਗੇ।
ਅੱਛਾ।
ਇੱਕ ਪਾਸੇ ਗਲਤੀ ਮੰਨ ਰਹੇ, ਦੂਸਰੇ ਪਾਸੇ
ਮੰਗ ਕੀ ਹੈ ਤੁਹਾਡੀ ਹੁਣ?
ਨਾ ਗਿਆ ਜੀ ਆਪਣਾ?
ਰਾਹੁਲ ਛਾਬੜਾ ਭਈਆ।
ਸਰ, ਜਿਹੜੀ ਇੱਥੇ ਕੁਝ ਟਾਈਮ ਪਹਿਲਾਂ ਮੀਡੀਆ ਨੂੰ ਸੱਦ ਕੇ ਉਹਨਾਂ ਨੂੰ ਆਰੋਪ ਲਗਾਏ ਗਏ ਸੀ ਤੁਹਾਡੇ ਉੱਤੇ ਕਿ ਮਿਠਾਈ ਦੇ ਵਿੱਚੋਂ ਕੋਈ ਕੀੜੇ ਨਿਕਲੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਉਸ ਬਾਰੇ ਇਹ ਕਹਿਣਾ ਹੈ ਕਿ ਉਹ ਜੋ ਵੀ ਉਹਨਾਂ ਨੂੰ ਇਸ਼ੂ ਹੋਇਆ ਸੀ, ਉਹ ਸੋਲਵ ਆਊਟ ਹੋ ਗਿਆ ਹੈ। ਉਹ ਕਹਿ ਰਹੇ ਸੀ ਕਿ ਸਾਡੇ ਸਟਾਫ ਵੱਲੋਂ ਉਹਨਾਂ ਨੂੰ ਮਿਸਬਿਹੇਵ ਜਸਟ ਲਾਈਕ ਫੀਲ ਕੀਤਾ ਉਹਨਾਂ ਨੇ। ਉਹਦੇ ਵੱਲੋਂ ਸਟਾਫ ਨੇ ਵੀ ਸੌਰੀ ਫੀਲ ਕਰ ਲਈ ਹੈ ਤੇ ਮੈਂ ਵੀ ਇਸ ਚੀਜ਼ ਤੋਂ ਸੌਰੀ ਫੀਲ ਕਰਦਾ ਹਾਂ।
ਮਤਲਬ ਕਿ ਉਹਨਾਂ ਨਾਲ ਤੁਹਾਡਾ ਸੌਰਟ ਆਊਟ ਹੋ ਚੁੱਕਾ ਹੈ?
ਹਾਂਜੀ, sort out।
ਉਹਨਾਂ ਵੱਲੋਂ
ਜਿਹੜਾ ਵੀਡੀਓ 'ਚ ਦੇਖ ਰਹੇ ਨੇ ਜਿਹੜੇ ਕੀੜੇ ਨਿਕਲੇ ਆ, ਉਹ ਤੁਹਾਡੀ ਦੁਕਾਨ ਦਾ ਹੀ ਮਟੀਰੀਅਲ ਆ?
ਸਰ, ਇਸ ਤਰ੍ਹਾਂ ਨੇ ਇਹਨੂੰ ਆਪਾਂ ਮੰਨ ਵੀ ਨਹੀਂ ਸਕਦੇ, ਪਰ ਨੈਗਲੈਕਟ ਕਰਨਾ ਕਿੱਦਾਂ ਕਰੀਏ? ਦੇਖੋ, ਅਗਲੇ ਨੇ ਵੀਡੀਓ ਪਾਈ ਹੈ, ਆਪਾਂ ਉਸ ਚੀਜ਼ ਨੂੰ ਕਦੇ ਵੀ ਕੱਟ ਨਹੀਂ ਦੇਣੀ। ਅਸੀਂ ਆਲਵੇਜ਼ ਕਸਟਮਰ ਨੂੰ ਰੱਬ ਸਮਝੇ ਤੇ ਕਸਟਮਰ ਨੂੰ ਅਸੀਂ ਹਮੇਸ਼ਾ ਉੱਪਰ ਲੈ ਕੇ ਹੀ ਚੱਲੇ ਆ। ਹੁਣ ਜੇ ਉਹ ਅਗਲੇ ਕਹਿ ਰਹੇ ਹੈ ਤੇ ਅਸੀਂ ਉਸ ਚੀਜ਼ ਨੂੰ ਲੈ ਕੇ ਆਪਾਂ ਉਸ ਚੀਜ਼ ਨੂੰ ਕਹਿ ਕੇ, ਦੇਖੋ ਜੀ, ਜੇ ਹਿਊਮਨ ਮਿਸਟੇਕ ਹੋਈ ਹੈ ਤੇ ਆਪਾਂ ਉਸ ਚੀਜ਼ ਨੂੰ ਮੰਨ ਕੇ ਆਪਾਂ ਇਹਨੂੰ ਠੀਕ ਕਰ ਦਿੰਦੇ, ਅਸੀਂ ਉਸ ਕੰਮ ਨੂੰ ਮੰਨ ਕੇ ਸੌਰਟ ਆਊਟ ਕਰਾਂਗੇ।
ਨਹੀਂ, ਪਤਾ ਤੁਸੀਂ ਚੈੱਕ ਕੀਤਾ ਕਿ ਤੁਹਾਡੇ ਕੋਲ ਸੀਸੀਟੀਵੀ ਕੈਮਰੇ ਕਿ ਕਸਟਮਰ ਆਇਆ ਸੀਗਾ ਇੱਥੇ ਮਿਠਾਈ ਲੈਣ ਵਾਸਤੇ ਕਿ ਨਹੀਂ ਆਇਆ ਸੀ?
ਸਰ, ਕਸਟਮਰ ਆਇਆ ਸੀ, ਠੀਕ ਸਰ ਕਹਿ ਰਹੇ ਹੋ, ਪਰ ਇਸ ਤਰ੍ਹਾਂ ਜਿਹੜੇ ਜੋ ਲੋਟ ਉਹ ਲੈ ਕੇ ਗਏ ਸੀ, ਉਹ ਲੋਟ ਮੇਰੇ ਕੋਲ ਵੀ ਪਿਆ ਸੀ, ਓਪਨ ਕੀਤਾ, ਸਾਡੇ ਇੱਥੇ ਕੁਝ ਵੀ ਨਹੀਂ ਨਿਕਲਿਆ। ਪਰ ਫਿਰ ਮੈਂ ਵੀ ਗੱਲ ਕਰ ਰਿਹਾ repeat, customer is always God, customer is always right. ਸਾਡੇ ਕੀ ਪ੍ਰਮਾਤਮਾ ਨੇ ਕਸਟਮਰ ਨੂੰ ਰੱਬ ਦੇ ਰੂਪ 'ਚ ਭੇਜਿਆ ਜਾਂਦਾ, ਤੇ ਇਸ ਕਰਕੇ ਮੈਂ ਉਸ ਚੀਜ਼ ਨੂੰ ਮੱਦੇਨਜ਼ਰ ਕਰੇ ਅਸੀਂ ਕਿਸੇ ਚੀਜ਼ ਨੂੰ ਇਹ ਨਹੀਂ ਕਹਿੰਦੇ ਕਿ ਹਿਊਮਨ ਹੈ, ਮਿਸਟੇਕ ਨਹੀਂ ਹੋ ਸਕਦੀ। ਅਸੀਂ ਇਹ ਕਹਿੰਦੇ ਪਏ ਹਾਂ, ਜੇ ਅਗਰ ਲੱਗਾ ਵੀ ਹੈ, ਅਸੀਂ ਉਹਨਾਂ ਨੂੰ ਸੌਰੀ ਫੀਲ ਕਰਕੇ ਉਹਨੂੰ ਸੌਰਟ ਆਊਟ ਕਰ ਲਿਆ।
ਠੀਕ ਹੈ, ਧੰਨਵਾਦ।
ਕਹਿੰਦੇ ਅਸੀਂ ਜੋ ਗਲਤੀ ਕੀਤੀ ਸੀ ਉਹਦੀ ਮਾਫੀ ਮੰਗੀ ਹੈ।
ਨਹੀਂ, ਹੁਣ ਕੀ ਉਹਨਾਂ ਨੇ ਗਲਤੀ ਮਾਫ ਕਰ ਲਈ ਹੈ?
ਗਲਤੀ ਮਾਫੀ ਮੰਗੀ ਹੈ ਔਰ ਕਹਿੰਦੇ ਤੁਹਾਡੇ ਡੱਬੇ ਰਿਟਰਨ ਤੁਹਾਨੂੰ ਵਾਪਸ ਕਰ ਰਹੇ।
ਨਹੀਂ, ਕਿੱਦਾਂ ਦੇਖਦੇ ਹੋ ਮੈਡਮ, ਪਹਿਲਾਂ ਜਿਹੜੀ ਇਹ ਮਿਠਾਈ ਗਲਤ ਮਿਲਦੀ ਹੈ, ਉਸ ਤੋਂ ਬਾਅਦ ਹੁਣ
ਇਹ ਗੱਲ ਦਾ ਤੁਹਾਨੂੰ ਇਹੀ ਜਵਾਬ ਦਿੰਦੇ ਪਿਆ ਕਿ ਉਹਨਾਂ ਨੇ ਹੁਣ ਆਪਣੀ ਗਲਤੀ ਬਹੁਤ ਮਾਫੀਆਂ ਮੰਗੀਆਂ, ਕਹਿੰਦੇ ਕਿ ਸਾਡੇ ਸਟਾਫ ਦੀ ਗਲਤੀ ਹੈ, ਸਾਡੀ ਕਿਤੇ ਗਲਤੀ ਨਹੀਂ ਹੈਗੀ। ਚਲੋ ਉਹਨਾਂ ਨੇ ਆਪਾਂ ਵੀ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਜਿਹੜੀ ਪੈਸੇ ਤੁਸੀਂ ਮਿਠਾਈ ਦੇ ਖਰਚੇ ਸੀ, ਤੁਹਾਡੇ ਪੈਸੇ ਦੇ ਲਈ ਤਿਆਰ ਨੇ, ਇਸ ਕੇ ਪੈਸੇ ਅਸੀਂ ਨਹੀਂ ਲੈਣੇ। ਹੁਣ ਉਹਨਾਂ ਨੇ ਮਿਠਾਈ ਦੇ ਦੇ ਰਹੇ ਨੇ ਉਹਨਾਂ ਦੀ ਵਾਪਸ।
ਮਿਠਾਈ ਵਾਪਸ ਦੇ ਰਹੇ ਹੋ ਤੁਹਾਨੂੰ?
ਜਿਹੜੀ ਤੁਸੀਂ ਕਹਿ ਰਹੇ ਸੀਗੇ, ਜਿਹੜੀ ਇੱਥੇ ਪਈ ਆ ਮਿਠਾਈ, ਉਹ ਸਾਰੀ ਡਿਸਟਰੋਏ ਕਰਨੀ ਕਿਉਂਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਸਕਦਾ, ਕੀ ਹੁਣ ਡਿਸਟਰੋਏ ਕਰ ਰਹੇ ਆ ਸਾਰੀ?
ਔਰ ਮਾਫੀ ਵੀ ਮੰਗ ਹਾਂਜੀ, ਉਹ ਕਹਿੰਦੇ ਅਸੀਂ ਜੀ ਦੇ ਮੈਂ ਚੈੱਕ, ਉਹਨਾਂ ਦੇ ਮਾਲਕ ਨੇ ਕਿਹਾ ਕਿ ਮੈਂ ਖੁਦ ਚੈੱਕ ਕਰੂੰਗਾ ਔਰ ਦੇਖ ਕੇ ਦੱਸੂੰਗਾ, ਜੇ ਕੋਈ ਕੁਝ ਵੀ ਮਿਠਾਈ 'ਚ ਗਲਤੀ ਹੋਗੀ ਔਰ ਮੈਂ ਉਸ ਸਾਰੀ ਮਿਠਾਈ ਨੂੰ ਫੈਂਕ ਦੂੰਗਾ।
ਨਹੀਂ, ਜਿੱਦਾਂ ਤੁਸੀਂ ਪਹਿਲਾਂ ਕਹਿ ਰਹੇ ਸੀ ਕਿ ਮਿਠਾਈ ਕਾਫੀ ਸਾਰੀ ਪਈ ਹੋਈ ਹੈ, ਉਹਦੇ 'ਚ ਸ਼ਾਇਦ ਹੋ ਸਕਦੇ ਆ, ਬਟ ਹੁਣ ਜਿਹੜਾ ਦੇਖ ਕੇ ਸੱਟਿਆ ਜਾਊਗਾ, ਤੁਸੀਂ ਕਹਿੰਦੇ ਪਹਿਲਾਂ ਕਹਿ ਰਹੇ ਸੀਗੇ ਤੁਸੀਂ।
ਉਹ ਜੀ ਅਸੀਂ ਇਹ ਕਹਿ ਰਹੀ ਸੀ ਕਿ ਪਹਿਲੇ ਜਿਹੜੀ ਮਿਠਾਈ ਪਈ ਸੀ, ਜਿਹੜੀ ਜਿਹਦੀ ਚੋਏ ਲਗੇ ਆ, ਉਹ ਇਹਨਾਂ ਨੇ ਫਟਾਫਟ ਚੱਕ ਦਿੱਤੀ ਸੀ।
ਉਹਨਾਂ ਨੇ ਉਸੇ ਵੇਲੇ ਹੀ ਕਰ
ਤੇ ਉਹ ਕਹਿ ਰਿਹਾ ਕਿ ਮੈਂ ਖੁਦ ਚੈੱਕ ਕਰਕੇ, ਉਹਨਾਂ ਮਾਲਕ ਕਹਿ ਰਿਹਾ ਕਿ ਮੈਂ ਚੈੱਕ ਕਰਕੇ ਜੇ ਨਹੀਂ ਸਹੀ ਹੋਗੀ ਮੈਂ ਸਾਰੀ ਫੈਂਕ ਦੂੰਗਾ। ਔਰ ਇਹਦੇ ਵਿੱਚ ਉਹਨਾਂ ਨੇ ਮਾਫੀ ਵੀ ਮੰਗ ਲਈ, ਬਹੁਤ ਵਾਰੀ ਮਾਫੀ ਮੰਗ ਲਈ, ਪੈਰੀ ਹੱਥ ਲਾ ਕੇ ਮਾਫੀ ਮੰਗ ਲਈ ਔਰ ਸੌਰੀ ਫੀਲ ਕਰਦੇ ਪਏ ਨੇ ਔਰ ਆਹ ਡੱਬੇ ਵੀ ਵਾਪਸ ਰਿਟਰਨ ਇਹਨਾਂ ਦੇ ਕਰ ਰਹੇ ਨੇ।
ਠੀਕ।
ਆ ਦੇਖੋ, ਕਰੋ ਜੀ ਸੌਰੀ ਫੀਲ।
ਹੁਣ ਦੁਬਾਰਾ ਤਾਂ ਨਹੀਂ ਗਲਤੀ ਹੋਊਗੀ? ਦੁਬਾਰਾ ਤਾਂ ਨਹੀਂ ਗਲਤੀ ਹੋਊਗੀ? ਚੰਗੇ ਤਰੀਕੇ ਨਾਲ ਵਧੀਆ ਚੀਜ਼ ਦਿਓ ਜਿਹੜੇ ਲੋਕੀ ਹਨਾ, ਅੱਛਾ ਨਹੀਂ ਲੱਗਦਾ।